ਬਟਾਲਾ ਰੋਡ ਤੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕਾਰ ਵਾਸ਼ਿੰਗ ਮਾਲਕ ਤੇ ਪਰਿਵਾਰ ਨੂੰ ਧਮਕੀਆਂ ਮਿਲੀਆਂ ਨੇ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਕਾਰ ਵਾਸ਼ਿੰਗ ਚਲਾਉਣ ਵਾਲੇ ਨੌਜਵਾਨ ਅਮਨਵੀਰ ਸਿੰਘ ਦੇ ਨਾਲ ਸ਼ਾਮ ਦੇ ਸਾਢੇ ਛੇ ਵਜੇ ਇੱਕ ਗੰਭੀਰ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਉਂਦਾ ਹੈ। ਉਸ ਦਾ ਇਹ ਕਹਿਣਾ ਹੈ ਕਿ ਇੱਕ ਨੌਜਵਾਨ, ਜਿਸ ਦੇ ਨਾਲ ਪਹਿਲਾਂ ਕੋਈ ਰੰਜਿਸ਼ ਨਹੀਂ ਸੀ, ਪੰਦਰਾਂ ਤੋਂ ਵੀਹ ਸਾਥੀਆਂ ਦੇ ਨਾਲ ਅਚਾਨਕ ਉਸ ਨੂੰ ਘੇਰਾ ਪਾਉਂਦਾ ਹੈ ਤੇ ਮਾਰਕੁੱਟ ਸ਼ੁਰੂ ਕਰ ਦਿੰਦਾ ਹੈ। ਹਮਲਾਵਰ ਉਸ ਦਾ ਅ, ਵਪਾਰ ਦੇਖ ਕੇ ਸੜਦੇ ਨੇ। ਉਸ ਦਾ ਇਹ ਕਹਿਣਾ ਹੈ ਕਿ ਉਸ ਦੇ ਵੈਪਨ ਦੀਆਂ ਤਸਵੀਰਾਂ ਵੀ ਉਹਨਾਂ ਕੋਲ ਮੌਜੂਦ ਨੇ, ਜੋ ਜਬਰਨ ਲਏ ਗਏ ਨੇ। ਘਟਨਾ ਦੌਰਾਨ ਉਸ ਦੀ ਚੈਨ, ਮੁੰਦਰੀ ਤੇ ਨਕਦੀ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਵੀ ਲੁੱਟ ਲਏ ਗਏ ਨੇ। ਉਕਤ ਨੌਜਵਾਨ ਦਾ ਕਹਿਣਾ ਹੈ ਕਿ ਸਾਰੀ ਕਾਰਵਾਈ ਦੀ ਵੀਡੀਓ ਰਿਕਾਰਡਿੰਗ ਵੀ ਉਸ ਦੇ ਕੋਲ ਮੌਜੂਦ ਹੈ। ਉਸ ਦਾ ਇਹ ਕਹਿਣਾ ਹੈ ਕਿ ਪੁਲਿਸ ਦੋ ਘੰਟੇ ਲੇਟ ਪਹੁੰਚੀ ਹੈ ਤੇ ਹਮਲਾਵਰਾਂ ਨੇ ਪ੍ਰਸ਼ਾਸਨ ਦੇ ਸਾਹਮਣੇ ਹੀ ਆਪਣਾ ਦਬਦਬਾ ਜਤਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਤਾਂ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਤੇ ਨਿਆਂ ਦੀ ਮੰਗ ਕੀਤੀ ਹੈ। ਉਕਤ ਵਿਅਕਤੀ ਦਾ ਇਹ ਕਹਿਣਾ ਹੈ ਕਿ ਸਾਡੀ ਕੋਈ ਰੰਜਿਸ਼ ਨਹੀਂ ਸੀ, ਇਹ ਸਿਰਫ ਸਾਡੇ ਕੰਮ ਤੋਂ ਸੜਦੇ ਨੇ। ਅਸੀਂ ਪਰਿਵਾਰ ਵਾਲੇ ਬੰਦਿਆਂ ਤੇ ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਦੂਜੇ ਪਾਸੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਕਿਹਾ ਹੈ ਕਿ ਦੋ ਧਿਰਾਂ 'ਚ ਝਗੜਾ ਲੱਗਦਾ ਹੈ, ਦੋਵਾਂ ਪੱਖਾਂ ਦੀ ਦਰਖਾਸਤਾਂ ਮਿਲੀਆਂ ਨੇ, ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਸਬੂਤਾਂ ਦੇ ਆਧਾਰ ਤੇ ਕਾਰਵਾਈ ਹੋਵੇਗੀ।
ਮੈਂ ਤੇਰੀ ਗੱਲ ਕਰਾਉਂਦਾ, ਉਹਨੂੰ ਲਾਈਵ ਵਿੱਚ ਲਾ ਦਿੰਦਾ। ਦੋ ਮਿੰਟ। ਇਹ ਆਪਣਾ ਭਰਾ ਵੱਡਾ ਤੇ ਹੋਟਲ ਵਾਲਾ ਨਾ ਕੋਈ ਮਸਲਾ ਹੈਗਾ ਤੇ ਆਪਣੇ ਆਪ ਨੂੰ ਗੱਲ ਪੈ ਗਏ ਆ ਤੇ ਮੁੜ ਕੇ ਗਏ ਨਾ, ਜਦੋਂ ਲਾਹ ਕੇ ਲੈ ਗਏ ਉਹਨਾਂ ਦਾ ਵੈਪਨ ਸਾਡੇ ਕੋਲ ਡਿੱਗ ਗਿਆ। ਉਹਨਾਂ ਦਾ ਪਾਲਟਾ ਦਾ ਲਓ ਆ ਪਾਲਟਾ ਦਾ ਵੈਪਨ ਸਾਡੇ ਕੋਲ ਹੈ, ਇੱਥੇ ਡਿੱਗ ਗਿਆ।
ਮਿਹਰਬਾਨੀ ਸਰ, ਮਿਹਰਬਾਨੀ, ਮਿਹਰਬਾਨੀ ਸਰ।
ਆ ਵੈਪਨ ਆ।
ਸਰ ਜੀ, ਆ ਆ ਗੋਲੀਆਂ ਭਰਿਆ ਪਿਆ ਜੇ ਸਾਰਾ ਹੀ ਆ, ਇਹ 'ਚ ਬਾਰਾਂ ਤੇਰਾਂ ਗੋਲੀਆਂ ਜੇ, ਇਹ ਸਾਰੀਆਂ ਇਹਨਾਂ ਨੇ ਇੱਥੇ ਭਰਾਉਣੀਆਂ ਸੀ ਤੇ ਸਾਡਾ ਨੁਕਸਾਨ ਹੋ ਜਾਣਾ ਸੀ ਟੱਬਰ ਦਾ। ਅਸੀਂ ਮੇਰੇ ਤਿੰਨ ਜੀ ਅਸੀਂ ਤੇ ਬੱਚੇ ਨਿੱਕੇ ਨਿੱਕੇ ਸਾਡੇ, ਤੇ ਇਹ ਦੇਖ ਕੰਮ ਖਰਾਬ ਹੋ ਜਾਣਾ ਸੀ ਇੱਥੇ।
ਰੱਬ ਨਾ ਭਾਈ, ਇਕੱਲਾ ਸਾਡਾ ਭਰਾ ਰਹਿੰਦਾ, ਕੋਈ ਨੁਕਸਾਨ ਕਰ ਜੇ, ਕੁਛ ਕਰ ਜੇ ਤੇ ਕੌਣ ਜ਼ਿੰਮੇਵਾਰ ਹੈ ਭਾਜੀ?
ਹੈਲੋ, ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ ਬਟਾਲਾ ਰੋਡ ਵੀਰ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸ਼ੇਅਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਕੋਲ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਹੂੰ।
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ ਕੋਈ ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ ਕੇ।
ਝਗੜਾ ਹੋਇਆ ਵਾ ਆਪਣਾ ਬਟਾਲਾ ਰੋਡ 'ਚ ਕੋਈ ਲੈ ਕੇ ਦੋ ਧਿਰਾਂ ਦੇ ਵਿੱਚ, ਕੀ ਮਾਮਲਾ ਹੈਗਾ ਸਾਰਾ?
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ ਬਟਾਲਾ ਰੋਡ ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ ਆ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਅਹ ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਨੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਤੇ ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ ਹਾਂ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ। ਬਾਕੀ ਜੋ ਸ- ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।